ਠੀਕ ਹੈ। ਮੈਂ ਪੁੱਤ ਨੂੰ ਕਿਸੇ ਨੂੰ ਬੁਲਾਇਆ।
ਸਾਰਾ ਕੁਝ।
ਉਹ ਨਾ ਉਹ ਸਾਰੀਆਂ ਡੱਬੀਆਂ ਚੋਂ ਕੱਢ ਕੇ ਲੈ ਗਏ ਸੋਨਾ ਜਿੰਨਾ ਮੁੰਦਰੀਆਂ ਸੀ।
ਆ ਸਾਰਾ ਹੈਗਾ ਇਹ ਚ। ਭਾਜੀ, ਉਧਰੋਂ ਵੀਡੀਓ ਕਲਿੱਪ।
ਪੁਲਿਸ ਵਾਲੇ ਸਭ ਨਾਲ ਨੋਟ ਕਰੀ ਜਾਂਦੇ, ਸਾਡੇ ਘਰੋਂ ਨੋਟ ਕਰ ਆਏ, ਘੰਟੇ ਦੀ ਨੋਟ ਕਰ ਆਏ ਆ।
ਹਾਂ, ਪੁਲਿਸ ਵਾਲੇ ਨਾਲ ਤੁਹਾਨੂੰ ਤੁਹਾਡੇ ਘਰੋਂ ਕਰ ਰਹੇ, ਦੋ ਮੁੰਡੇ ਨਿਕਲੇ ਆ ਨਾ 18 ਤੇ, ਮੈਂ 15 ਤੇ ਗਈ, 18 ਤੇ ਉਹ ਨਿਕਲੇ ਆ।
ਹਾਂ, ਦੋ ਮੁੰਡੇ ਨਿਕਲੇ। ਹਾਂ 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 ਦਾ ਇੱਕ ਦੂਜਾ ਵਾ ਜਿਹੜਾ ਕਵਾੜ।
ਹਾਂ, ਇੱਕ ਉਹ ਦੇਖੋ, ਉਹਦੇ ਚ ਗੋਲਡ ਉਹ ਚ ਸੀ ਸਾਰਾ। ਉਹ ਦੂਜੀ ਵਿੱਚ ਉਹਦੇ ਸਾਰੇ ਲੋਕਰ ਲੁੱਕਰ ਤੋੜੇ ਆ।
ਹਾਂ ਹਾਂ, ਉਹ ਭੰਨਿਆ ਕਿਦਾਂ ਵਾ।
ਇੱਕ ਮਿੰਟ ਬਾਅਦ ਦੂਜੀ ਕਾਲ ਲਾਉਣੀ। ਮੈਂ ਨਾ ਭਾਜੀ, ਨਹੀਂ ਨਹੀਂ, ਕਬਾੜੀਆਂ ਦਾ ਨਹੀਂਗਾ ਉੱਦਾਂ। ਭਾਜੀ ਦੱਸਦੇ ਕੈਮਰੇ 'ਚੋਂ ਇੰਨੇ ਵਜੇ ਇੰਨੇ ਲੰਘੇ, ਦੋ ਮੁੰਡੇ ਲੰਘੇ ਆ। ਮੈਂ 11:15 ਤੇ ਗਈ ਆ, 11। ਉਹ ਮੈਂ ਤੈਨੂੰ ਭੇਜਦੀ ਆ। ਬਾਕੀ T2 ਵਾਲੇ ਚੈੱਕ ਕਰਦੇ ਆ, ਬਾਹਰਲਾ ਲੋਕ ਲੱਗਾ ਵਾ ਤੇ ਕੰਧ ਚੈੱਕ ਕਰਦੇ ਆ। ਹੈਂ, ਜਿੰਦਾ ਲਾ ਕੇ, ਜਿੰਦਾ ਅਲਮਾਰੀਆਂ ਨੂੰ ਲੋਕ ਲੱਗੇ ਹੋਏ ਆ, ਸਭ ਕੁਝ ਲੱਗਾ ਹੋਇਆ ਵਾ, ਬਾਹਰ ਜਿੰਦਾ ਲੱਗਾ, ਲੋਬੀ ਨੂੰ ਜਿੰਦਾ, ਪਿਛਲੇ ਜਿੰਦੇ ਲੱਗੇ। ਉਹ ਜੋ ਸੁੱਕੀ ਹੋਣੀ ਸਾਰੇ ਆ ਗਏ, ਉਹ ਫਿਰ ਭੇਜਦਾ। ਹੈਂ, ਉਹੀ ਤੇ ਗੱਲ ਹੈ ਤੇ ਕਿਸੇ ਨੂੰ ਜਿੱਦਾਂ ਪੂਰਾ ਪਤਾ ਹੁੰਦਾ ਵਾ ਵੀ ਇਹ ਇਹਨਾਂ ਦਾ ਇੱਥੇ ਸਟੋਰ ਆ, ਦੂਜੇ ਰੂਮ 'ਚ ਨਹੀਂ ਕੋਈ।
ਪੂਰਾ ਜਿਹਦਾ ਭੇਤ।
ਹਾਂਜੀ ਭੈਣ ਜੀ, ਕੀ ਨਾਮ ਜੀ?
ਭਾਜੀ, ਮੇਰਾ ਨਾਮ ਸਰਬਜੀਤ ਕੌਰ ਹੈ, ਪਾਲਮ ਵਿਹਾਰ ਕਲੋਨੀ ਆ ਤੇ ਹਾਊਸ ਨੰਬਰ 7066 ਸਾਡਾ ਹਾਊਸ ਨੰਬਰ ਆ।
ਕੀ ਗੱਲਬਾਤ ਹੋਈ ਹੈ?
ਸਰ, ਮੈਂ 11:15 ਤੇ ਬੈਂਕ ਗਈ ਆ, 11:55 ਤੇ ਮੈਂ ਘਰ ਆਈ ਆ। ਜਦੋਂ ਘਰ ਆਈ ਆ ਤੇ ਬਾਹਰਲਾ ਲੋਕ ਸਾਡਾ ਲੱਗਾ ਸੀ ਗੇਟ ਦਾ ਤੇ ਮੇਨ ਐਂਟਰੀ ਜਿਹੜੀ ਉਹਦਾ ਲੋਕ ਟੁੱਟਾ ਹੋਇਆ ਸੀਗਾ। ਠੀਕ ਹੈ, ਜਦੋਂ ਸਾਰਿਆਂ ਨੂੰ ਦੱਸਿਆ, ਮੈਂ ਅੰਦਰ ਨਹੀਂ ਵੜੀ ਹੈਗੀ, ਮੈਂ ਬਾਹਰ ਚਲ ਗਈ, ਆਪਣੇ ਹਸਬੈਂਡ ਨੂੰ ਫੋਨ ਕੀਤਾ, ਇਹ ਆਏ ਆ, ਇਹਨਾਂ ਨੂੰ 10 ਮਿੰਟ ਲੱਗਣੇ ਸੀ ਮਲਸੀਆਂ ਤੋਂ ਆਉਂਦਿਆਂ ਨੂੰ। ਫਿਰ ਮੇਰਾ ਆਂਢ ਗੁਆਂਢ ਸਾਰਾ ਇਕੱਠਾ ਹੋ ਗਿਆ, MC ਸਾਹਿਬ ਆਏ ਆ ਤੇ ਜਦੋਂ ਆ ਕੇ ਅੰਦਰ ਵੜ ਕੇ ਦੇਖਿਆ ਵਾ ਤੇ ਸਾਡੇ ਜਿਹੜੀਆਂ ਅਲਮਾਰੀਆਂ ਸੀ ਉਹਨਾਂ ਦੇ ਲੋਕ ਤੋੜੇ ਹੋਏ ਸੀਗੇ ਤੇ 10 ਤੋਲੇ ਮੇਰਾ ਉੱਥੇ ਸੋਨਾ ਸੀਗਾ, ਜਿਹਦੇ ਵਿੱਚ 4-5 ਰਿੰਗ ਸੀਗੀਆਂ, 2-3 ਈਅਰ ਰਿੰਗ ਸੀ, ਇੱਕ ਮੇਰਾ ਮਤਲਬ ਸੀਗਾ ਨੈਕਲਸ ਦੇ ਨਾਲ ਸੈੱਟ ਸੀਗਾ ਪੂਰਾ, ਉਹ ਲੈ ਗਏ ਆ, ਪਲੱਸ ਚਾਂਦੀ ਸੀਗੀ 10 ਤੋਲੇ, ਉਹ ਲੈ ਕੇ ਗਏ ਆ ਤੇ 4000 ਕੈਸ਼ ਸੀਗਾ, ਉਹ ਲੈ ਗਏ ਆ ਤੇ ਸਾਰੀਆਂ ਅਲਮਾਰੀਆਂ ਦੇ ਲੋਕ ਤੋੜੇ ਹੋਏ ਆ ਤੇ ਅਸੀਂ ਬਿਲਕੁਲ ਇੱਥੇ ਸੇਫ ਨਹੀਂ ਹੈਗੇ। ਸਾਡੀ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਵੀ ਸਾਨੂੰ ਸੇਫ ਰੱਖਿਆ ਜਾਵੇ ਤੇ ਜਿਹੜੇ ਚੋਰ ਆ ਉਹ ਫੜੇ ਜਾਣ, ਫੜ ਕੇ ਸਾਡਾ ਸਮਾਨ ਵੀ ਵਾਪਸ ਹੋਵੇ ਤੇ ਉਹਨਾਂ ਨੂੰ ਠੱਲ ਪਾਈ ਜਾਵੇ ਚੋਰਾਂ ਨੂੰ ਵੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਸੀਸੀਟੀਵੀ ਕੈਮਰੇ ਸਰ ਗਵਾਂਢੀਆਂ ਦੇ ਹੈਗੇ, ਉਹ ਚੈੱਕ ਹੋ ਰਹੇ, ਪੁਲਿਸ ਆਈ ਹੋਈ ਆ, ਉਹ ਚੈੱਕ ਹੋ ਰਹੇ ਆ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹੀ ਸਰ ਮੰਗ ਆ ਵੀ ਚੋਰਾਂ ਨੂੰ ਫੜੇ ਜਾਵੇ ਚੋਰ ਤੇ ਸਾਡਾ ਸਮਾਨ ਵੀ ਵਾਪਸ ਹੋ ਜਾਵੇ ਤੇ ਪਲੱਸ ਸਾਡੇ ਲਈ ਕੋਈ ਸੇਫਟੀ ਦੀ ਕੁਛ ਬਣਾਇਆ ਜਾਵੇ, ਕੋਈ ਸਾਡੇ ਲਈ ਕੋਈ ਸਿਕਿਉਰਿਟੀ ਗਾਰਡ ਰੱਖਿਆ ਜਾਵੇ ਸਾਡੀ ਕਲੋਨੀ ਲਈ। ਅਸੀਂ ਬਿਲਕੁਲ ਸੇਫ ਨਹੀਂ ਹੈਗੇ ਕਲੋਨੀ ਵਾਲੇ।
ਜਿਵੇਂ ਕਿ ਤੁਸੀਂ ਕਹਿ ਰਹੇ 15 ਕੇ 20 ਮਿੰਟ ਦੇ ਵਾਸਤੇ ਤੁਸੀਂ ਘਰੋਂ ਬਾਹਰ ਗਏ ਹੈਗੇ ਆ।
ਨਹੀਂ ਸਰ, 35 ਤੋਂ 40 ਮਿੰਟ ਲਈ।
35 ਤੋਂ 40 ਮਿੰਟ ਵਾਸਤੇ ਗਏ ਆ ਤੇ 40 ਮਿੰਟਾਂ ਦੇ ਵਿੱਚ ਚੋਰਾਂ ਨੇ ਜਿਹੜਾ ਹੈਗਾ ਆ ਕੇ ਘਰ ਦਾ ਤਹਿਸ ਨਹਿਸ ਕਰ ਦਿੱਤੀ।
ਹਾਂਜੀ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ?
ਸਰ ਉਹੀ ਹੈ, ਤੁਸੀਂ ਆਪ ਦੇਖੋ ਵੀ ਅਸੀਂ ਕਿੱਥੇ ਸੇਫ ਹੈਗੇ ਜੇ ਅਸੀਂ 35-40 ਮਿੰਟ ਲਈ ਬਾਹਰ ਨਹੀਂ ਜਾ ਸਕਦੇਗੇ ਤੇ ਅਸੀਂ ਲੇਡੀਜ਼ ਇਕੱਲੀਆਂ ਘਰੇ ਰਹਿੰਦੀਆਂ, ਅਸੀਂ ਕਿੱਥੋਂ ਸੇਫ ਹੈਗੀਆਂ ਵਾਂ? ਦੱਸੋ। ਸਮਾਨ ਵੀ ਵਾਪਸ ਆਵੇ ਤੇ ਚੋਰਾਂ ਨੂੰ ਠੱਲ ਵੀ ਪਵੇ ਵੀ ਇਹ ਜਿਹੜੀ ਸਾਡੇ ਨਾਲ ਹੋਈ ਹੈ, ਇਹ ਅੱਗੇ ਕਿਸੇ ਹੋਰ ਨਾਲ ਨਾ ਹੋਵੇ। 13 ਤਰੀਕ ਨੂੰ ਸਾਡੇ ਗੁਆਂਢ ਹੋਇਆ ਸੀਗਾ, ਉਹਦੀ ਕੋਈ ਪਤਾ ਨਹੀਂ, ਕੋਈ ਇਨਕੁਆਇਰੀ ਨਹੀਂ ਖਾਸ ਹੋਈ ਜਾਂ ਕਿੱਦਾਂ, ਉਹਦਾ ਕੁਝ ਪਤਾ ਨਹੀਂ ਲੱਗਾ। ਉਹਨਾਂ ਦਾ ਮੂੰਹ ਪੈ ਗਿਆ ਕਿ ਉੱਥੇ ਨਹੀਂ ਕੁਝ ਹੋਇਆ ਤੇ ਇੱਥੇ ਕੀ ਹੋ ਜਾਣਾ ਵਾ, ਤੇ ਉਹਨਾਂ ਨੇ ਮਹੀਨੇ ਦੇ ਵਿੱਚ ਵਿੱਚ ਸਾਡੇ ਦੋ ਘਰਾਂ ਨੂੰ ਅੰਜਾਮ ਦੇ ਦਿੱਤਾ। ਤੇ ਬਾਕੀ ਪੁਲਿਸ ਆਈ ਆ, ਸੀਸੀਟੀਵੀ ਕੈਮਰੇ ਚੈੱਕ ਹੋ ਰਹੇ ਆ, ਜਿੱਦਾਂ ਕੋਈ ਰਿਪੋਰਟ ਮਿਲਦੀ ਤੁਹਾਨੂੰ ਦੱਸਿਆ ਜਾਊਗਾ।
ਠੀਕ। ਠੀਕ।